चौपाई साहिब एको अनतार श्री वाहि गुरु जी की फतह बादशाह दस में कब बात में नीति चौपाई हमरी करो हाथ घर अच्छा पूर्ण होए चित की इच्छा तब चरण मान रहे हमारा अपना जान करो पत पार हमरे दुष्ट सब तुम काब हो आप हाथ मोहे बचाप हो सुखी बसे मोरो परिवारा सिहुं सिख सब करतार मोर अच्छा नज कर दी को आस करी है, है। पूर्ण होए हमारी आशा तोर भजन की रह प्यासा तुम है शाड कोई और न त्याऊं जो वर चाहूं सो तुम ते पाऊं सेवक सिख से हमारे तारिया है जन जन सत्र हमारे मारिया है आप हाथ दे मुझे वरिया मन काल का त्रास निवरिया हो जो सदा हमारे पच्छा श्रीयस्तु जो करे और अच्छा ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਗੁਰੂ ਚਤਰਦਰਸ ਕੰਤਾ ਕਾਲ ਪਾਇ ਨਹ ਪਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮ ਜਗਤ ਬਨਾਇਓ ਦੇਵ ਦਾਤ ਜਛਨੇ ਉਪਜਾਇ ਆਗੰਤਿ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸ਼ਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਨ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਝ ਰਿਆ ਸਤੁਲਾ ਸੱਪਣ ਕਿਰਪਾ ਅਗ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਨੈ ਜਪਦ ਕਰ ਕਰ ਅਕਰ ਤਾਰਾ ਪ੍ਰਜਾ ਧਰ ਤਵ ਦੇਹ ਅਪਾਰ ਜਪਿਆ ਕਰ ਕਰ ਤਹੁ ਕਬ ਹੂੰ ਤਉ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਵਤਾਰੈ ਆ ਪਾਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਤਨ ਰਾਲਮ ਜਾਨਤ ਵੇਗ ਭੇਦ ਅਨ ਆਲਮ ਨਰੰਕਾਰ ਨਭਕਾਰ ਨਰਲੰਗ ਆਦਿ ਨੀਲ ਅਨਾਦ ਅਸੰਭਹ ਤਾਕਾ ਮੂਢ ਹਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਬਾਹਨੇ ਨੂੰ ਮੰਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਤੀਨਤ ਨਹਿ ਪਿਵ ਆਪ ਆਪਣੀ ਗੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾ ਨ ਜਾਏ ਅਸਾਰਾ ਕਹਿ ਬਿਨ ਸਜਾ ਬ੍ਰਥ ਸੰਸਾਰ एक, एक पयो तो खान राजा है बैठा, पयो कैठा, रूप अनूप स्वरूप रंत राव कही कहू बैठा दिखाई चंपा दुगा स्वरूप स्वयं भव अब अच्छा मेरी तुम त त करो सिखार सिख संगरो दुष्ट जीते उठवत तपाता सकल मलेश करो रण काता जे अस्तोय तव शरणी पर तिनके दुष्ट दुख तुमा मरय पुरख जवन पग पर तिहार तिनके तुम संकट सब टारे जो काल को एक बार त्याह ताके काल नह है रछा होय तहि सब काल दुष्ट अरिष्टवे तत कालला कृपा दृष्ट तन जाहे ने हर हो ताके ता तनक मोह हर हो रिध सिध करमन सब होय दुष्ट चाछवै सकन कोई ਇਕ ਵਾਰ ਜਨ ਤੁਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਲੋਕ ਤੇ ਰਹਾ ਖੜਗ ਕੇ ਤਮ ਸਰਣ ਤੇ ਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰ ਮਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ खड़ग के तने शरण तिहारी आप हाथ दले हो उबारी सरब ठोर मो सहाई दुष्ट दुख ते ले हो बचाई वाहे गुरु जी का खालसा वाहे गुरु जी की फतेह ਚਉ ਪਈ ਸਾਹਿਬ ਕੋ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿ ਬਾਤ ਬੇਨਤੀ ਚਉ ਪਈ ਹਮਰੀ ਕਰੋ ਹਾਸ ਦਾ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਸਤੈ ਮੋਹਿ ਬਚਾਪ ਹੋ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਅਛਾਰਜ ਕਰਦਾ ਕਰੀਐ ਸਬਰ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੋਈ ਰਹੇ ਪਿਆਸਾ ਤੁਮਹਿ ਸਾਡ ਕੋਈ ਅਰਨ ਧਿਆਉ ਜੋ ਵਰਚਾ ਤੁਮ ਤੇ ਪਾਵਾਂ ਸੇਉਕ ਸਿਖ ਹਮਾਰੇ ਤਾਰੀਐ ਹ ਜਨ ਜਨ ਸਤਰਾ ਹਮਾਰੇ ਮਾਰੀਐ ਹ ਆਪ ਹਾਥ ਵੈ ਮਜੇ ਵਰਿਐ ਵਰਨ ਕਾਲ ਕਾਥਾ ਸੁਨੀ ਵਰਿਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝੋ ਕਰਿਓ ਰੱਛਾ ਰਾਖ ਲਿਹੋ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹ ਗੁਰੂ ਚਤਰਦਰਸ ਕੰਤਾ ਕਾਲ ਪਾਇ ਮਹਾਂਬਕਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਜਛਨੇ ਉਪਜਾਇਓ ਆਗੰਤਿ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬੰਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰੀ ਅਸਤੁਲਾ ਸੱਪਣ ਕਿਰਪਾ ਅਗ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਪਦ ਕਰ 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 ਤਾਰਾ ਪ੍ਰਜਾ ਧਰ ਤਵ ਦੇਹ ਅਪਾਰ ਜਪਿਆ ਕਰ ਕਰ ਤਹੁ ਕਬ ਹੂੰ ਤਉ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰੇਸ਼ਟ ਸਵਤਾਰੈ ਆ ਪਾਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਨਤ ਵੇਦ ਭੇਦ ਅਨਿਆਲਮ ਨਰੰਕਾਨ ਕ ਨਕਾਨ ਰਲੰਗ ਆਦਿ ਨੀਲ ਅਨਾਦ ਅਸੰਭ ਤਾਕਾ ਮੂਢ ਹਜਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾਂ ਤਾਕੋ ਕਰਪਾ ਹਨੇ ਨੂੰ ਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਨ ਕਾ ਚਿਨਤ ਨਹਿ ਪੇਵ ਆਪ ਆਪਣੀ ਗੁਧ ਹੈ ਜੇਤੀ ਬਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾਂ ਨ ਜਾਏ ਅਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एक रूप अनुसर रूपारंत पयो राव कहि भूप पांडजिर सिद्ध जकिनी उत्पुज खान बहु रच देने कहो फूल राजा बैठा कम सिमट पयो शंकर कैठा सिगरी सृष्टि दिखाये चंपम आतुगांस रूप श्याम भवा अब रक्षा अच्छा मेरी तुम करो सिख बार सिख संगरो दुष्ट जते उठवा तो, तो तपाता सकल मलेश करो रण काता ਜੇ ਅਸ ਤੋਈ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਦੁਖ ਤਮ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸੋ ਟਾਰੇ ਜੋ ਕਾਲ ਕੋ ਇਕ ਬਾਰ ਤਿਆਹ ਤਾਕੇ ਕਾਲ ਨਿਪਨਹ ਐਹ ਰੱਛਾ ਹੋਇ ਤਾਹੇ ਸਭ ਕਾਲਾ ਦੁਸ਼ਟ ਅਰਸਤਵੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰ ਹੋ ਤਾਕੇ ਤਾਤਨਕ ਮੋਹ ਰਹੋ ਰਿਧਿ ਸਿਧਿ ਘਰ ਮੂਨ ਸਭ ਹੋਇ ਦੁਸ਼ਟ ਚਾਛ ਵੈ ਸਕੈ ਨ ਕੋਈ ਇਕ ਵਾਰ ਜਨ ਤੁਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਾਰਗ ਦੁਸ਼ਟ ਲੋਕ ਤੇ ਰਹਾ ਖੜਗ ਕੇ ਤਮ ਸਰਣ ਤਿਹਾਰੀ ਆਪ ਹਾਥ ਦੇ ਲਿਓ ਉਬਾਰੀ ਸਰ ਮਿਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾਥ ਦੈ ਲਹੁ ਉਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੁਖ ਤੇ ਲਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ चौपाई साहिब को अंगकार श्री वाहि गुरु जी की फतह बादशाह दसवें कब बाजवे नीति चौपाई हमरी करो हाथ दर अच्छा पूर्ण होए चित की इच्छा तब चरण मान रहे हमारा अपना जान करो पत पार हमरे दुष्ट सब तुम काव हो आप हाथ में हो सुखी बसे मोरो परिवारा सिवन सिख सभा करतार ਮੋਰ ਅਛਾਨਜ ਕਰਦਾ ਕਰੀਐ ਸਬਰ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੋਈ ਰਹੇ ਪਿਆਸਾ ਤੁਮਹਿ ਸਾਡ ਕੋਈ ਅਰਨ ਅਧਿਆਉ ਜੋ ਵਰਚਾ ਤੁਮ ਤੇ ਪਾਵਾਂ ਸੇਉਕ ਸਿੱਖ ਹਮਾਰੇ ਤਾਰੀਐ ਜਨ ਜਨ ਸਤਰ ਹਮਾਰੇ ਮਾਰੀਐ ਆਪ ਹੱਥ ਦੇਮ ਜੇ ਵਰਿਐ ਮਰਨ ਕਾਲ ਕਾ त्रास ਨਿਵਰੀਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸਤੋ ਜੋ ਕਰਿਓ ਰੱਛਾ ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮਹੁ ਗੁਰੂ ਚਤਰਦਰਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੇ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮ ਜਗਤ ਮੇ ਨਾ ਆਇਓ ਦੇਵ ਦਾਤ ਜਛਨੇ ਉਪਜਾਇ ਆਗੰਤ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜੀ ਆਪ ਸਵਾਰੀ ਸ਼ਿਵ ਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬੰਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਜਰੀ ਅਸਤੂਲਾ ਸਾਪਨ ਕਿਰਪਾ ਗ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਬਦ ਕਰ ਕਰਾ ਕਰਤਾਰਾ ਪ੍ਰਜਾ ਧਰ ਤਵ ਦੇਹ ਅਪਾਰ ਜਬਿਆ ਕਰ ਕਰਤ ਹੂੰ ਕਬ ਹੂੰ ਤੂੰ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਵਤਾਰੈ ਆ ਪਾਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਣਤ ਵੇਦ ਭੇਦ ਅਨ ਆਲਮ ਨਰੰਕਾਨ ਕ ਨਕ ਕ ਰਲੰਗ ਆਗਿਆ ਨੀਲ ਅਨਾਦ ਅਸੰਭ ਤਾਕਾ ਮੂਢ ਵਿਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਬਾਹਨੇ ਨੂੰ ਮਾਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਨ ਕਾ ਤੀਨਤ ਨਹਿ ਪਿਵ ਆਪ ਆਪਣੀ ਗੁਧ ਹੈ ਜੀਤੀ ਵਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾਂ ਨ ਜਾਏ ਅਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एक रूप अनूप स्वरूप रंग पयो राव कही पांडे जेरे सिद्ध जकीनी उत्पुज तो खान बहु रच देने कहूं भूल राजा है बैठा कहूं सिमट पयो शंकर कैठा सिगरी श्रेष्ठ दिखाई है चंपा महा जुगा भवा अब रक्षा मेरी तुम करो सिख उबार सिख संगरो दुष्ट जिते उठवत तपाता सकल मलेश करो रण काता जे जस तुहि तव शरणी परे तिनके दुष्ट दुख तुवा मरे पुरख जान पग परे तिहारे तिनके तुम संकट सब टारे जो काल को एक बार त्याह ताके काल नहिं एह रछा होत है, है सब काल दुष्ट अरिष्टवें तत्काल कृपा दृष्ट तन जाहि ने हर हो ताके ता तनक मोह हर हो रिद्ध सिद्ध कर्म सब होइ दुष्ट शाश्वत सकन कोई ਇਕ ਵਾਰ ਜਨ ਤੁਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਕ ਲੋਕ ਤੇ ਰਹਾ ਖੜਗ ਕੇਤਨ ਸਰਣ ਤੇ ਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਖੜਗ ਕੇਤਨ ਸਰਣ ਤਿਹਾਰੀ ਆਪ ਹਾਥ ਦੈਲ ਹੋਇ ਉਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੁਖ ਤੇ ਲਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ चौपाई साहिब को अंकार श्री वाहिगुरु जी की फतेह बादशाह दसवीं कब बात में की चौपाई हमरी करो हाथ का रक्षा पूर्ण होए चित की इच्छा तब चरण मन रह हमारा अपना जान करो पत पारा हमरे दुष्ट सब तुम काव हो आप हाथ मोहे बचाव हो सुखी बसै मोरो परिवारा सेवक सिख सब करतारा ਮੋਰ ਅਛਾਰਜ ਕਰਦਾ ਕਰੀਐ ਸਬਰ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੋਈ ਰਹੇ ਪਿਆਸਾ ਤੁਮਹਿ ਸਾਡ ਕੋਈ ਅਰਨ ਧਿਆਉ ਜੋ ਵਰਚਾ ਤੁਮ ਤੇ ਪਾਉਂ ਸੇਉਕ ਸਿਖ ਹਮਾਰੇ ਤਾਰੀਐ ਹ ਜਨ ਜਨ ਸਤਰ ਹਮਾਰੇ ਮਾਰੀਐ ਹ ਆਪ ਹਾਥ ਬੈ ਮਜੇ ਵਰਿਐ ਵਰਨ ਕਾਲ ਕਾਥਾ ਸੁਨੀ ਵਰਿਐ ਹੋਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝੋ ਕਰਿਓ ਰੱਛਾ ਰਾਖ ਲਿਹੁ ਮੋਹ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਗੁਰੂ ਚਤਰਦਰਸ ਕੰਤਾ ਕਾਲ ਪਾਇ ਮਹਾ ਬਪਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀ ਅਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਮਨ ਆਇਓਏ ਦੇਵ ਦਾਤ ਜਛਨਿ ਉਪਜਾਇ ਆਗੰਤਿ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸहि ਕੋ ਹਮਾਰੀ ਸਕਲ ਪ੍ਰਜਾ ਜਿਨੇ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬਨਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਜਰਿਆ ਸਥੁਲਾ ਸੱਪਣ ਕਿਰਪਾ ਗ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੇ ਜਾਨੈ ਜਪਦ ਕਰ ਕਰ ਅਕਰ ਤਾਰਾ ਪ੍ਰਜਾ ਧਰ ਤਵ ਦੇਹ ਅਪਾਰ ਜਪਿਆ ਕਰ ਕਰ ਤਹੁ ਕਬ ਹੂੰ ਤਉ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸਵਿਸ਼ਟ ਸਵਤਾਰੈ ਆ ਪਾਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਨਤ ਵੇਦ ਭੇਦ ਅਨਿਆਲਮ ਨਰੰਕ ਕਾਨਬ ਕਾਨਰ ਲੰਗ ਆਦਿ ਨੀਲ ਅਨਾਦ ਅਸੰਭ ਤਾਕਾ ਮੂਢ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਨੂੰ ਮੰਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕ ਕਾਨ ਕਾ ਤੀਨਤ ਨਹਿ ਪੇਵ ਆਪ ਆਪਣੀ ਗੁਧ ਹੈ ਜੇਤੀ ਬਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲਖਾਂ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ ਇਕ ਰੂਪ ਅਨੂਪ ਸਰੂਪ ਆਰੰਭ ਪਉ ਰਾਉ ਕਹੀ ਭੂਪਾਂਡ ਜਿਰ ਸਿਤਜ ਕੀ ਨੀਤ ਪੁਜ ਖਾਨ ਬਹੁ ਰਚ ਦੇਨੇ ਕਹੋ ਭੂਲ ਰਾਜਾ ਬੈਠਾ ਕਮ ਸਿਮਟ ਪਉ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦਿਖਾਏ ਚੰਪਮ ਆਦੁਗਾਂਸ ਰੂਪ ਸਿੰਮ ਭਵ ਅਬਰਖਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਤਪਾਤਾ ਸਗਲ ਮਲੇਸ਼ ਕਰੋ ਰਣ ਘਾਤਾ जे जस तोहि तव सरणी परै तिनके दुष्ट दुख तवां मरे पुरख जवन पग परै तिहारे तिनके तुम संकट सब टारे जो काल को एक बार तेह ताके काल नहिं एह रछा होत है सब काल दुष्ट अरिष्ट वेत तत्काल कृपा दृष्ट तन जाहि ने हर हो ताके ता तनक मोह रहो रिद्ध सिद्ध कर मुन सब होइ दुष्ट चाछवै सकै न कोई ਇਕ ਵਾਰ ਜਨ ਤੁਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਲੋਕ ਤੇ ਰਹਾ ਕੜਗ ਕੇਤਿ ਮੈਂ ਸ਼ਰਨ ਤਿਹਾਰੀ ਆਪ ਹਾਥ ਦੈ ਲਿਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਲੋਕ ਤੇ ਲਿਹੁ ਬਚਾਈ ਅੜਗ ਕੇਤਨ ਸਰਣ ਤਿਹਾਰੀ ਆਪ ਹਾਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲੈ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ चौपाई साहिब एको अंकार श्री वाहिगुरु जी की फतेह पातशाह दसवीं कब बात बेनती चौपाई हमरी करो हाथ का रक्षा पूर्ण होए चित की इच्छा तब चरण मन रहे हमारा अपना जान करो पत पारा हमरे दुष्ट सब तुम काव हो आप हाथ मोहे बचाव हो सुखी बसै मोरो परिवार सेवक सिख सब करतार मोर अच्छा अनुज कर दया करिए सब को आस करिए पूर्ण हो हमारी आशा तोर भजन की रह प्यासा तुम है शाट कोई और न त्याऊं जो वर चाहूं सो तुम ते पाऊं सेवक सिख से हमारे तारिया है चरण सत्र हमारे मारिया है आप हाथ दे मुझे उभरिया मन काल का त्रास निवरिया हो जो सदा हमारे पच्छा श्रीयस्तु जो करे और अच्छा ਰਾਖ ਲਿਹੁ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਗੁਰੂ ਚਤਰਦਰਸ ਕੰਤਾ ਕਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸ਼ਿਵ ਜੂ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮ ਜਗਤ ਬਿਨਾਇਓ ਦੇਵ ਦਾਤ ਜਛਨੇ ਉਪਜਾਇ ਆਗੰਤਿ ਕੈ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋ ਬੰਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਗੁੰਜਰਿਆ ਸਥੁਲਾ ਸਾਪਨ ਕਿਰਪਾ ਗ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਰ ਪਟ ਕੀ ਜਾਨੈ ਜਪਦ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਵ ਦੇਹ ਅਪਾਰਾ ਜਪਿਆ ਕਰ ਕਰਤ ਹੂੰ ਕਬ ਹੂੰ ਤੂੰ ਮੈਂ ਮਿਤ ਦੇਹ ਧਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਵਤਾਰੈ ਆਪਾ ਪਾਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿ ਤਿਨ ਰਾਲਮ ਜਾਣਤ ਵੇਦ ਭੇਦ ਅਨ ਆਲਮ ਨਰੰਕਾਰ ਨਗਕਾਰ ਨਰਲੰਗ ਆਦਿ ਨੀਲ ਅਨਾਦ ਅਸੰਭ ਤਾਕਾ ਮੂਢ ਹਜ਼ਾਰ ਤਪੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਬਾਹਨੇ ਨੂੰ ਮੰਨਤ ਮਹਾ ਮੂਢ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਗੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹੇ ਤੇਤੀ ਤੁਮਰਾ ਲੱਖਾਂ ਨ ਜਾਏ ਪਸਾਰਾ ਕਹਿ ਬਿਨ ਸਜਾ ਪ੍ਰਥਮ ਸੰਸਾਰ एक रोप्य रूप स्वरूपा रंग पयो राव कही पांडे जेरे से खान बहु रच देने कहूं भूल राजा है बैठा कहूं सिमट पयो शंकर कैठा सगरी श्रेष्ठ दिखाए चंपा महा दुगा स्वरूप स्वयं अब रक्षा अच्छा मेरी तुम करो सिख बार सिख संगरो दुष्ट जिते उठवत तो तपाता सकल मलेश करो रण काता جے اس توے توں سرنی پرے تن کے دُشٹ دُکھ تو آ مرے پُرکھ جان پگ پرے تیہار تن کے تم سنگٹ سب ٹارے جو کال کو اک بار تہے تا کے کال نپ نہ ہے رچھاؤے تہے سب کال دُشٹ رستوے تت کال کرپا درشٹ تن جاے نے ہر ہو تا کے تار تنک مو ہر ہو رِدھ سِدھ کرموں سب ہوے دُشٹ چاچھوے سکنا کوئی ਇਕ ਵਾਰ ਜਿਨ ਤਮੈ ਸੰਬਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨ ਨਰਨਾਮ ਤਿਹਾਰੋ ਕਹਾ ਦਾਰਗ ਦੁਸ਼ਟ ਲੋਕ ਤੇਰਾ ਖੜਗ ਕੇਤਮ ਸਰਣ ਤਿਹਾਰੀ ਆਪ ਹਾਥ ਦੇ ਲਿਹੁ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਲੋਕ ਤੇ ਲਿਹੁ ਬਚਾਈ ਖੜਗ ਕੇਤਮੈ ਸਰਣ ਤਿਹਾਰੀ ਆਪ ਹੱਥ ਦੈ ਲੈ ਹੋਇ ਉਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ